ਸ਼੍ਰੋਮਣੀ ਅਕਾਲੀ ਦਲ ਜਾਂ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਦਾ ਮੁੜ ਆਗਾਜ਼ ਕਰ ਦਿੱਤਾ ਗਿਆ ਔਰ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਪੰਜਾਬ ਬਚਾਓ ਯਾਤਰਾ ਦੇ ਅਧੀਨ ਪ੍ਰਚਾਰ ਕਰਦੇ ਨਜ਼ਰ ਆ ਰਹੇ ਸੁਖਬੀਰ ਬਾਦਲ। ਪਰ ਇਸੇ ਦੇ ਚੱਲਦੇ ਸੁਖਬੀਰ ਬਾਦਲ ਦਾ ਇੱਕ ਬਿਆਨ ਦੁਬਾਰਾ ਆਮ ਆਦਮੀ ਪਾਰਟੀ ਦੇ ਲੀਡਰਜ਼ ਨੂੰ ਖਲਦਾ ਨਜ਼ਰ ਆ ਰਿਹਾ। ਆਪਣੇ ਬਿਆਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਔਰ ਕੈਬਨਿਟ ਮਿਨਿਸਟਰਸ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਸਾਫ਼ ਕਿਹਾ ਆ ਕਿ ਮਲੰਗਾਂ ਨੂੰ ਚੋਣ ਜਿਤਾ ਦਿੱਤਾ ਗਿਆ ਔਰ ਉਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਮਾਲਵਿੰਦਰ ਸਿੰਘ ਕੰਗ ਬੋਲਦੇ ਨਜ਼ਰ ਆਏ ਨੇ, ਵਿਰੋਧ ਵਿਰੋਧਤਾ ਕਰਦੇ ਨਜ਼ਰ ਆਏ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਇਸ ਬਿਆਨ ਦੇ ਉੱਤੇ ਮਾਲਵਿੰਦਰ ਕੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ। ਗਲਤ ਸ਼ਬਦਾਵਲੀ ਹਾਲ ਹੀ ਦੇ ਦਿਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਰਤੀ ਗਈ ਹੈ, ਉਹ ਭਾਵੇਂ ਵਿਧਾਨ ਸਭਾ ਹੋਵੇ ਜਾਂ ਵਿਧਾਨ ਸਭਾ ਦੇ ਬਾਹਰ ਹੋਵੇ, ਹਰ ਇੱਕ ਥਾਂ ਤੋਂ ਗਲਤ ਸ਼ਬਦਾਵਲੀ ਵਰਤਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹੁਣ ਔਨ ਰੋਡ ਜਦੋਂ ਇਹ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੁੰਦੀ ਆ, ਉਸ ਵੇਲੇ ਵੀ ਇੱਕ ਇਹੋ ਜਿਹਾ ਮਾਮਲਾ ਭਖ ਗਿਆ। ਦਰਅਸਲ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਲਜ਼ਾਮ ਨੇ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੂੰ ਕਿਹਾ ਕਿ ਇਹ ਮਲੰਗ ਨੇ, ਪਰ ਇਸ ਮਾਮਲੇ ਦੇ ਉੱਤੇ ਮਾਲਵਿੰਦਰ ਸਿੰਘ ਕੰਗ ਸੁਖਬੀਰ ਬਾਦਲ ਨੂੰ ਦਰੁਸਤ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਦੇ ਵਿੱਚੋਂ ਮਲੰਗ ਦਾ ਅਰਥ ਕੱਢ ਕੇ ਸੁਖਬੀਰ ਸਿੰਘ ਬਾਦਲ ਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਕੀਤੀ ਹੈ, ਪਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਇਸ ਤਰ੍ਹਾਂ ਦੇ ਸ਼ਬਦ ਜਿਹੜੇ ਨੇ ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਨਾ ਵਰਤੇ ਜਾਣ ਕਿ ਉਹ ਗਲਤ ਸ਼ਬਦਾਵਲੀ ਪ੍ਰਤੀਤ ਹੋਣ ਲੱਗਣ। ਖੈਰ, ਸੁਖਬੀਰ ਸਿੰਘ ਬਾਦਲ ਦੇ ਉੱਤੇ ਗਲਤ ਸ਼ਬਦਾਵਲੀ ਵਰਤਣ ਦੇ ਇਲਜ਼ਾਮ ਜਿਹੜੇ ਨੇ ਉਹ ਮਾਲਵਿੰਦਰ ਕੰਗ ਲਗਾਉਂਦੇ ਨਜ਼ਰ ਆ ਰਹੇ ਨੇ। ਮਾਲਵਿੰਦਰ ਕੰਗ ਨੇ ਸਾਫ਼ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ। ਆਮ ਆਦਮੀ ਪਾਰਟੀ ਦੇ ਐਮਐਲਏਜ਼ ਅਤੇ ਕੈਬਨਿਟ ਮਿਨਿਸਟਰਜ਼ ਨੂੰ ਮਲੰਗ ਕਹਿ ਕੇ ਸੱਦਣਾ ਇਹ ਕੋਈ ਚੰਗੀ ਗੱਲ ਨਹੀਂ। ਲੋਕਾਂ ਨੇ ਉਹਨਾਂ ਨੂੰ ਵੋਟ ਦੇ ਕੇ ਜਿਤਾਇਆ ਹੈ, ਪਬਲਿਕ ਡੋਮੇਨ ਦੇ ਵਿੱਚ ਉਹ ਜਿੱਤੇ ਨੇ ਤੇ ਇਸ ਵਾਸਤੇ ਇਸ ਗੱਲ ਦੀ ਇੱਜ਼ਤ ਕਰਨੀ ਚਾਹੀਦੀ। ਔਰ ਨਾਲ ਦੀ ਉਹਨਾਂ ਨੇ ਆ ਵੀ ਕਿਹਾ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਹੁਣ ਉਹਨਾਂ ਲੋਕਾਂ ਤੇ ਹੀ ਭਰੋਸਾ ਨਹੀਂ ਹੈ ਜਿਨ੍ਹਾਂ ਲੋਕਾਂ ਨੇ ਵੋਟ ਦੇ ਕੇ ਤੇ ਆਮ ਆਦਮੀ ਪਾਰਟੀ ਦੇ ਇਹਨਾਂ ਐਮਐਲਏਜ਼ ਨੂੰ ਜਿਤਾਇਆ ਆ। ਸੁਖਬੀਰ ਸਿੰਘ ਬਾਦਲ ਤੇ ਵੱਡੇ ਸਵਾਲ ਖੜੇ ਕਰਦੇ ਹੋਏ ਮਾਲਵਿੰਦਰ ਕੰਗ ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਦੋਸਤੋ, ਅੱਜ ਇੱਕ ਰਾਜਨੀਤਿਕ ਤੌਰ ਤੇ ਅਹਿਮ ਮੁੱਦੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਹਾਂ। ਪਰਿਵਾਰ ਬਚਾਓ ਯਾਤਰਾ ਦੇ ਦੌਰਾਨ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕੱਲ ਇੱਕ ਬਹੁਤ ਮੰਦਭਾਗੀ, ਇੱਕ ਫਿਊਡਲ ਮਾਈਂਡਸੈਟ ਵਾਲੀ ਭਾਸ਼ਾ ਦੀ ਵਰਤੋਂ ਕੀਤੀ। ਸਾਮੰਤ ਸ਼ਾਹੀ, ਜਗੀਰਦਾਰੀ ਜਿਹੜੀ ਇਹਨਾਂ ਦੀ ਮਾਨਸਿਕਤਾ ਹੈ ਨਾ, ਬੇਸ਼ੱਕ ਇਹ ਲੋਕ ਦਸ ਦਸ ਸਾਲ ਤੋਂ ਸੱਤਾ ਤੋਂ ਬਾਹਰ ਹੈ, ਲੇਕਿਨ ਜਿਹੜਾ ਇਹਨਾਂ ਦੇ ਖੂਨ 'ਚ ਜਗੀਰਦਾਰੀ ਸਿਸਟਮ ਵਸਿਆ ਹੋਇਆ, ਫਿਊਡਲ ਮਾਈਂਡਸੈਟ ਜਿਹੜਾ ਜੀ, ਪਰਿਵਾਰ ਬਚਾਓ ਯਾਤਰਾ ਦੇ ਦੌਰਾਨ ਸੁਖਬੀਰ ਬਾਦਲ ਦਾ ਪਬਲਿਕਲੀ ਇਹ ਬਿਆਨ ਦੇਣਾ ਕਿ ਆਮ ਆਦਮੀ ਪਾਰਟੀ ਨੇ ਬਾਨਵੇਂ ਮਲੰਗ ਤਰ੍ਹਾਂ ਦੇ ਲੋਕ ਐਮਐਲਏ ਬਣਾ ਕੇ ਭੇਜਤੇ। ਸਭ ਤੋਂ ਪਹਿਲੀ ਗੱਲ ਦਾ ਇਤਰਾਜ਼ ਮੈਨੂੰ ਇਸ ਗੱਲ ਦਾ ਹੈ ਕਿ ਆਮ ਆਦਮੀ ਪਾਰਟੀ ਨੇ ਐਮਐਲਏ ਨਹੀਂ ਭੇਜੇ, ਪੰਜਾਬ ਦੇ ਕਰੋੜਾਂ ਕਰੋੜਾਂ ਵੋਟਰਾਂ ਨੇ ਬਾਨਵੇਂ ਐਮਐਲਏ ਚੁਣ ਕੇ ਭੇਜੇ ਆ, ਇਹ ਡੈਮੋਕ੍ਰੈਟਿਕ ਤਰੀਕੇ ਨਾਲ। ਸਭ ਤੋਂ ਪਹਿਲਾਂ ਤੇ ਫਿਊਡਲ ਮਾਈਂਡਸੈਟ ਵਾਲੇ ਸੁਖਬੀਰ ਬਾਦਲ ਇਸ ਗੱਲ ਨੂੰ ਦਰੁਸਤ ਕਰਨ, ਜਾਂ ਫਿਰ ਇਹ ਵੀ ਮੰਨਣ ਕਿ ਪੰਜਾਬ ਦੇ ਲੋਕ, ਉਹਨਾਂ ਦੀ ਸੂਝ ਬੂਝ ਸਹੀ ਨਹੀਂ ਹੈ, ਉਹਨਾਂ ਦੀ ਸਮਝ ਸਹੀ ਨਹੀਂ, ਉਹਨਾਂ ਦੀ ਪਛਾਣ ਸਹੀ ਨਹੀਂ ਹੈ। ਯਾਨੀ ਕਿ ਪੰਜਾਬ ਦੇ ਕਰੋੜਾਂ ਲੋਕਾਂ ਤੇ ਤੁਸੀਂ ਸ਼ੱਕ ਕਰ ਰਹੇ ਹੋ, ਉਹਨਾਂ ਦੀ ਸਮਝ ਤੇ, ਉਹਨਾਂ ਦੀ ਵੋਟ ਕਰਨ ਦੀ ਜਿਹੜੀ ਕਪੈਸਿਟੀ ਤੇ, ਔਰ ਫਿਰ ਇਹ ਕਹਿਣਾ ਕਿ ਇਹ ਮਲੰਗ ਬਾਨਵੇਂ ਐਮਐਲਏ ਚੁਣ ਕੇ ਭੇਜਤੇ ਆ। ਦੋਸਤੋ, ਤੁਸੀਂ ਦੇਖਿਆ ਹੋਣਾ ਇਹ ਇਹ ਬੈਕ ਟੂ ਬੈਕ ਜਿਹੜੇ ਫਿਊਡਲ ਮਾਈਂਡਸੈਟ ਲੋਕ ਹੈ, ਇਹਨਾਂ ਦੀ ਜਿਹੜੀ ਸ਼ਬਦਾਵਲੀ, ਇਹਨਾਂ ਦੀ ਅੰਤਰਾਤਮਾ ਦੀ ਜਿਹੜੀ ਆਵਾਜ਼ ਹੈ, ਉਹ ਸਾਹਮਣੇ ਆ ਰਹੀ ਹੈ। ਪਿਛਲੇ ਦਿਨਾਂ 'ਚ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ, ਉਹਨਾਂ ਨੇ ਜਲੰਧਰ 'ਚ ਕਹਿਤਾ ਸੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਆਈਟਮਾਂ ਆ ਗਈਆਂ, ਕੋਈ ਫੋਨ ਸਹੀ ਕਰਨ ਵਾਲਾ ਆ ਗਿਆ, ਕੋਈ ਸਾਈਕਲ ਚਲਾਉਣ ਵਾਲਾ ਆ ਗਿਆ। ਔਰ ਸੁਖਬੀਰ ਬਾਦਲ ਵਾਰ-ਵਾਰ ਇਸ ਜੇ ਮਾਈਂਡਸੈਟ ਨੂੰ ਦੁਹਰਾਉਂਦਾ, ਇਹ ਪਹਿਲੀ ਵਾਰ ਨਹੀਂ ਹੋਇਆ। ਕਾਰਨ ਹੈ ਉਹਦਾ, ਉਹਦਾ ਕਾਰਨ ਹੈ ਉਹਨਾਂ ਉਹਦਾ ਕਾਰਨ, ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਲੋਕ ਜਿਹੜੇ ਆ, ਇਹਨਾਂ ਦੀ ਜਿਹੜੀ ਪੂਰੀ ਭਾਵਨਾ ਫਿਊਡਲ ਮਾਈਂਡਸੈਟ ਹੈ, ਇਹ ਆਮ ਲੋਕਾਂ ਨੂੰ ਹਮੇਸ਼ਾ ਹੀ ਪਰਜਾ ਪਰਜਾ ਦੀ ਤਰ੍ਹਾਂ ਡੀਲ ਕਰਦੇ ਆ। ਇਹ ਆਮ ਸਧਾਰਨ ਪੰਜਾਬੀਆਂ ਨੂੰ ਆਪਣਾ ਨੌਕਰ ਸਮਝਦੇ ਆ ਔਰ ਇਹ ਜਨਮ ਸਿੱਧ ਅਧਿਕਾਰ ਸਮਝਦੇ ਆ ਕਿ ਸੱਤਾ ਤੇ ਅਸੀਂ ਹੀ ਰਹਿਣਾ ਚਾਹੁੰਦੇ, ਚਾਹੇ ਇਹਨਾਂ ਦੇ ਦਾਦੇ ਪੜਦਾਦੇ, ਪਿਓ, ਚਾਚੇ। ਅੱਛਾ, ਇਹੀ ਕਰੋੜ ਤਿੰਨ ਕਰੋੜ ਤੋਂ ਵੱਧ ਲੋਕ ਅਗਰ ਇਹਨਾਂ ਦੇ ਇਹਨਾਂ ਨੂੰ, ਇਹਨਾਂ ਦੇ ਭਣਵਈਆਂ ਨੂੰ, ਇਹਨਾਂ ਦੇ ਜੀਜਿਆਂ ਨੂੰ, ਇਹਨਾਂ ਦੇ ਘਰਵਾਲੀਆਂ ਨੂੰ ਚੁਣ ਲੈਣ ਤੇ ਫਿਰ ਠੀਕ ਹੈ। ਤੇ ਜੇ ਆਮ ਸਧਾਰਨ ਪਰਿਵਾਰਾਂ ਦੇ ਲੋਕਾਂ ਨੂੰ, ਜਿਹੜੇ ਕਿ ਪੰਜਾਬ ਦੀ ਬਿਹਤਰੀ ਵਾਸਤੇ ਰਾਜਨੀਤੀ ਫੀਲਡ 'ਚ ਆਏ ਆ, ਉਹਨਾਂ ਨੂੰ ਅਹੇ ਜੀ ਤੇ ਮਲੰਗ ਹੈ, ਚੁਣ ਕੇ ਭੇਜ ਲੇ। ਦੂਜੀ ਗੱਲ, ਪੰਥਕ ਪਾਰਟੀ ਹੋਣ ਦਾ ਝੂਠਾ ਦਾਅਵਾ ਕਰਨ ਵਾਲੇ ਪਰਿਵਾਰ ਬਚਾਓ ਯਾਤਰਾ ਦੀ ਅਗਵਾਈ ਕਰ ਰਹੇ ਸੁਖਬੀਰ ਬਾਦਲ ਨੂੰ ਇਹ ਵੀ ਨਹੀਂ ਪਤਾ ਕਿ ਮਲੰਗ ਦਾ ਮਤਲਬ ਕੀ ਹੈ। ਕਾਹਨ ਸਿੰਘ ਨਾਭਾ ਸਾਹਿਬ ਦਾ, ਕਾਹਨ ਸਿੰਘ ਇਹਨਾਂ ਨੇ ਵੈਸੇ ਸੁਣਿਆ ਵੀ ਨਹੀਂ ਹੋਣਾ, ਕਾਹਨ ਸਿੰਘ ਨਾਭੇ ਬਾਰੇ ਵੀ ਨਹੀਂ ਇਹਨਾਂ ਨੂੰ ਪਤਾ ਹੋਣਾ ਵੈਸੇ, ਇਹ ਝੂਠੇ ਨਕਲੀ ਪੰਥਕ ਹੈ। ਕੋਈ ਕਿਤਾਬ ਕੋਈ ਪੜ੍ਹੀ ਹੋਵੇ, ਸ਼ਬਦਕੋਸ਼ ਪੜ੍ਹ ਲੈਣ ਕਾਹਨ ਸਿੰਘ ਨਾਭਾ ਜੀ ਦਾ। ਮਲੰਗ ਦਾ ਮਤਲਬ ਤੇ ਇੱਕ ਇਹ ਵੀ ਹੁੰਦਾ ਹੈ ਕਿ ਬੇਪਰਵਾਹ, ਕੋਈ ਲਾਲਚ ਨਹੀਂ ਜਿਹਨੂੰ। ਤੇ ਇਹ ਲਾਲਚ ਤੇ ਸਾਨੂੰ ਹੈ ਵੀ ਨਹੀਂ, ਨਾ ਸਾਡੇ ਐਮਐਲਏ ਨੂੰ ਆ, ਨਾ ਸਾਡੇ ਮਾਣਯੋਗ ਮੁੱਖ ਮੰਤਰੀ ਨੂੰ ਆ। ਅਸੀਂ ਤੇ ਸੇਵਾ ਭਾਵਨਾ ਨਾਲ ਪੰਜਾਬ ਦੀ ਬਿਹਤਰੀ ਲਈ, ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਉਣ ਲਈ ਰਾਜਨੀਤੀ ਕਰ ਰਹੇ, ਇਹਨਾਂ ਲੁਟੇਰਿਆਂ ਤੋਂ ਜਿਨ੍ਹਾਂ ਨੇ ਕਈ ਕਈ ਪੀੜ੍ਹੀਆਂ ਤੱਕ ਪੰਜਾਬ ਤੇ ਰਾਜ ਕਰਕੇ ਆਪਣੇ ਇੰਪਾਇਰ ਖੜੇ ਕਰ ਲਏ ਤੇ ਪੰਜਾਬ ਦੇ ਨੌਜਵਾਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕੀਤਾ। ਇਹਨਾਂ ਫਿਊਡਲ ਮਾਈਂਡਸੈਟ ਲੁਟੇਰਿਆਂ ਤੋਂ ਬਚਾਉਣ ਲਈ ਹੀ ਆਮ ਆਮ ਆਦਮੀ, ਆਮ ਲੋਕ ਜਿਹੜੇ ਆ ਉਹ ਰਾਜਨੀਤੀ ਚ ਆਏ ਆ, ਚਾਹੇ ਉਹ ਦਿੱਲੀ ਚ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਚ ਆਏ ਹੋਣ, ਚਾਹੇ ਪੰਜਾਬ ਚ ਮਾਨ ਸਾਹਿਬ ਦੀ ਅਗਵਾਈ ਚ ਸਰਕਾਰ ਚਲਾ ਰਹੇ ਐਮਐਲਏ ਹੋਣ। ਲੇਕਿਨ ਗੰਭੀਰ ਗੱਲ, ਸੋਚਣ ਵਾਲੀ ਗੱਲ, ਫਿਕਰ ਵਾਲੀ ਗੱਲ ਇਹ ਹੈ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਦੇਣਾ ਚਾਹੁੰ ਦੱਸਣਾ ਚਾਹੁੰਦਾ ਹੈ ਕਿ ਇਹ ਤੇ ਆਮ ਲੋਕਾਂ ਨੂੰ ਕੀੜੇ ਮਕੌੜਾ ਹੀ ਸਮਝਦੇ ਆ। ਇਹਨਾਂ ਵਾਸਤੇ ਤੇ ਵੱਡੀਆਂ ਗੱਡੀਆਂ, ਵੱਡੇ ਮਹਿਲ, ਵੱਡੇ ਹੋਟਲ, ਲਗਜ਼ਰੀ ਬੱਸਾਂ, ਲਗਜ਼ਰੀ ਕਾਰਾਂ ਵਾਲੇ ਲੋਕ ਹੀ ਐਮਐਲਏ ਬਣਨੇ ਚਾਹੀਦੇ ਆ, ਐਮਪੀ ਬਣਨੇ ਚਾਹੀਦੇ ਆ, ਜਿਨ੍ਹਾਂ ਦੇ ਸਿਰਫ ਤੇ ਸਿਰਫ ਆਪਣੇ ਪਰਿਵਾਰ ਤੱਕ ਇੰਟਰਸਟ, ਆਪਣੇ ਰਿਸ਼ਤੇਦਾਰਾਂ ਤੱਕ ਇੰਟਰਸਟ ਜਿਹੜੇ ਆ ਉਹ ਪ੍ਰੋਟੈਕਟ ਕਰਨ ਦਾ ਮਤਲਬ ਹੈ। ਉਹ ਸਾਰੇ ਐਗਜ਼ਾਮਪਲ ਆਪਣੇ ਸਾਹਮਣੇ ਇੱਕ ਇੱਕ ਕਰਕੇ ਆ ਰਹੇ ਆ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਰਾਜ 'ਚ ਕੈਬਨਿਟ ਮੀਟਿੰਗਾਂ 'ਚ ਮਤੇ ਪਾ ਕੇ ਜਿਹੜੀਆਂ ਜ਼ਮੀਨਾਂ ਸੀ ਫੋਰੈਸਟ ਦੀਆਂ ਆਪਣੇ ਹੋਟਲਾਂ ਲਈ ਕਰ ਲੈ ਲਈਆਂ ਗਈਆਂ, ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਗਾਈਡਲਾਈਨਾਂ ਵਾਇਲੇਸ਼ਨ ਕਰਕੇ ਆਪਣੀਆਂ ਲਗਜ਼ਰੀ ਬੱਸਾਂ ਪਾ ਲਈਆਂ। ਇਹ ਲੋਕ, ਇਹ ਇਹ ਸੱਤਾ ਦੇ ਲਾਲਚੀ ਲੋਕ ਹੈ। ਤੋ ਸੁਖਬੀਰ ਬਾਦਲ ਨੂੰ ਜਿਹੜੇ ਪਰਿਵਾਰ ਬਚਾਓ ਯਾਤਰਾ 'ਚ ਮਸ਼ਗੂਲ, ਮੈਂ ਕਹਿਣਾ ਚਾਹੁੰਦਾ, ਔਰ ਪੰਜਾਬ ਦੇ ਲੋਕੋ, ਇਹਨਾਂ ਨੂੰ ਜਵਾਬ ਵੈਸੇ ਤੁਸੀਂ ਦੇ ਰਹੇ ਹੋ, ਪਤਾ ਲੱਗ ਰਿਹਾ ਕੋਈ ਨਹੀਂ ਇਹਨਾਂ ਦੀ ਯਾਤਰਾ ਜੂਤਰਾ ਚ ਆ ਰਿਹਾ। ਇਹਨਾਂ ਦੀ ਅਸਲੀ ਮਾਨਸਿਕਤਾ ਜਿਹੜੀ, ਇਹਨਾਂ ਦੀ ਜਿਹੜੀ ਆਮ ਲੋਕਾਂ ਦੇ ਪ੍ਰਤੀ ਨਫ਼ਰਤ, ਗਰੀਬਾਂ ਦੇ ਪ੍ਰਤੀ ਨਫ਼ਰਤ, ਜਿਹੜੇ ਸਧਾਰਨ ਪੰਜਾਬੀਆਂ ਦੇ ਪ੍ਰਤੀ ਇਹਨਾਂ ਦੇ ਮਨਾਂ 'ਚ ਜਿਹੜੀ ਨਫ਼ਰਤ ਹੈ, ਇਹ ਵਾਰ-ਵਾਰ ਉਹਨੂੰ ਪ੍ਰਗਟ ਕਰਦੇ ਆ। ਲੇਕਿਨ ਪੰਜਾਬ ਦੇ ਲੋਕ ਮਾਕੂਲ ਜਵਾਬ ਦਿੰਦੇ ਵੀ ਰਹੇ, ਆਉਣ ਵਾਲੇ ਟਾਈਮ 'ਚ ਵੀ ਦੇਣਗੇ। ਇਹਨਾਂ ਦੀ ਅਸਲੀ ਜਿਹੜੀ ਇਹਨਾਂ ਦੀ ਅਸਲੀਅਤ ਹੈ, ਜਿਹੜੀ ਜਿਹੜੀ ਅਸਲੀ ਇਹਨਾਂ ਦੇ ਚਿਹਰੇ, ਉਹ ਬੇਨਕਾਬ ਹੋ ਚੁੱਕੀ ਹੈ। ਫਿਊਡਲ ਮਾਈਂਡਸੈਟ ਜਗੀਰਦਾਰ ਲੋਕ ਹੁਣ ਬੇਪਰਦਾ ਪੰਜਾਬ 'ਚ ਹੋ ਗਏ ਔਰ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਆਏ, ਚਾਹੇ ਉਹ ਭਾਜਪਾ 'ਚ ਸੁਨੀਲ ਜਾਖੜ ਜੀ ਹੋਣ, ਚਾਹੇ ਬਾਜਵਾ ਸਾਹਿਬ ਹੋਣ, ਚਾਹੇ ਸੁਖਬੀਰ ਬਾਦਲ ਹੋਣ। ਵੇਖਿਆ ਉਦੋਂ ਬਾਦਲ ਸਾਹਿਬ ਦੀ ਬਰਸੀ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਸੁਨੀਲ ਜਾਖੜ ਕਿਸ ਤਰੀਕੇ ਨਾਲ ਬਾਦਲ ਸਾਹਿਬ ਦੇ ਗੁਣਗਾਨ ਕਰ ਰਹੇ ਸੀ। ਤਿੰਨ ਸਾਲ ਪਹਿਲਾਂ ਦੀ ਵੀਡੀਓ ਮੈਂ ਦਿਖਾ ਦੂੰਗਾ, ਅਸੀਂ ਟਵੀਟ ਕੀਤੀ ਹੈ ਸਾਡੀ ਪਾਰਟੀ ਦੇ ਪੇਜ ਤੇ। ਇਹੀ ਸੁਖਬੀਰ ਬਾਦਲ ਨੂੰ ਗਾਲਾਂ ਕੱਢ ਰਹੇ, ਹੁਣ ਸੱਤਾ ਤੋਂ ਬਾਹਰ ਹੋ ਗਏ ਆ ਤੇ ਆਜੋ ਇਕੱਠੇ ਹੋ ਜਾਈਏ। ਇਹ ਫਿਊਡਲ ਮਾਈਂਡਸੈਟ ਲੋਕ ਜਿਨ੍ਹਾਂ ਨੇ ਸਿਰਫ ਤੇ ਸਿਰਫ ਆਪਣੇ ਇੰਟਰਸਟ ਪ੍ਰੋਟੈਕਟ ਕੀਤੇ ਆ, ਲੋਕਾਂ ਦੇ ਹਿੱਤਾਂ ਦਾ ਘਾਣ ਕੀਤਾ ਆ, ਇਹਨਾਂ ਤੋਂ ਸਾਵਧਾਨ ਪੰਜਾਬੀ ਰਹਿਣ। ਇਹ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ।
Subscribe to One India channel and never miss an update.